ਚੂਹਾ ਬੜਾ ਚਲਾਕ ਆ ਬਾਈ, ਨਾ ਤਾਂ ਉਹ ਅਮਰੂਦ ਖਾਂਦਾ ਤੇ ਨਾ ਖਾਂਦਾ ਸੇ। ਉਹਨੂੰ ਪਤਾ ਵੀ ਮੈਂ ਕਿਹੜਾ ਹਿਮਾਚਲ 'ਚ ਫਿਰਦਾ ਵੀ ਜਿਹੜਾ ਇਹ ਮੇਰੇ ਸੇ ਆਏ ਫਿਰਦੇ ਆ ਖੁੱਡ ਦੇ ਕੋਲੇ। ਤੇ ਆਪਾਂ ਅੱਜ ਉਹਦਾ ਹੱਲ ਕਰਦੇ ਆਂ ਕਿ ਬੱਕਲੀਆਂ ਸਵਾਰ ਕੇ ਤੇ ਸੁਕਾ ਲੈਣੀਆਂ ਜੀ। ਸਰ੍ਹੋਂ ਦਾ ਤੇਲ ਲਾ ਕੇ ਜੀ ਇਹਨੂੰ ਮਲਾਂਗੇ ਇਸ ਤਰ੍ਹਾਂ ਸਵਾਰ ਕੇ ਇਹਨੂੰ ਥੋੜ੍ਹਾ ਜਿਹਾ ਆਟਾ ਪਾਉਣਾ, ਇਹਦੇ ਉੱਤੇ ਪਾਉਣਾ ਜੀ ਆਟਾ। ਜੀ ਆਪਾਂ ਸ਼ੱਕਰ ਸਵਾਰ ਕੇ ਇਹਨੂੰ ਧੂੜ ਲਓ। ਸ਼ਾਮ ਨੂੰ 5 ਵਜੇ ਤੋਂ ਬਾਅਦ ਜਿੱਥੇ ਚੂਹੇ ਦੀ ਖੁੱਡ ਆ, ਉੱਤੇ ਨਹੀਂ ਚੂਹੇ ਦੀ ਖੁੱਡ ਤੋਂ ਪਾਉਣਾ, ਤਕਰੀਬਨ ਚੂਹੇ ਦੀ ਖੁੱਡ ਤੋਂ 2 ਫੁੱਟ ਪਾਸੇ 5-5 7-7 ਦਾਣੇ 10-10 ਦਾਣੇ ਤੁਸੀਂ ਐਂ ਖਿਲਾਰ ਦੇਣੇ ਆ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤਾਂ ਅੱਜ ਆਪਾਂ ਗੱਲ ਕਰਾਂਗੇ ਜੀ ਚੂਹਿਆਂ ਦਾ ਹੱਲ ਕਰਨਾ ਆਪਾਂ। ਜਿਹੜੇ ਚੂਹੇ ਇਸ ਟਾਈਮ ਆਪਣੇ ਕਣਕ ਦੇ ਵਿੱਚ, ਜਿਵੇਂ ਕਿਸੇ ਭਰਾ ਨਾਲ ਸਾਂਝੀ ਵੱਟ ਆ ਜਾਂ ਆਪਾਂ ਕਹਿ ਦਈਏ ਪਹੀਆਂ ਹੋ ਗਈਆਂ, ਖਾਲੇ ਹੋ ਗਏ, ਜਾਂ ਕਿਸੇ ਕੋਈ ਰੇਲ ਲਾਈਨ ਕ੍ਰਾਸ ਹੁੰਦੀ ਆ ਤੇ ਉਹਦੀਆਂ ਪਰੜੀਆਂ ਦੇ ਵਿੱਚੋਂ ਜਿਹੜਾ ਚੂਹਾ ਆਪਣੇ ਖੇਤ ਦੇ ਵਿੱਚ ਆਉਂਦਾ ਤੇ ਇਸ ਟਾਈਮ ਬੜਾ ਖੌਰੂ ਪੱਟੀ ਜਾਂਦਾ, ਉਹ ਖਾਲੇ ਖੂਲੇ ਬੰਦ ਕਰੀ ਜਾਂਦਾ ਤੇ ਦਾਲੇ ਵਾਲੇ ਕਈ ਓਰੇ ਵੀ ਖਾ ਖੂ ਜਾਂਦਾ। ਉਹਦਾ ਆਪਾਂ ਪੱਕਾ ਇਲਾਜ ਕਰਨਾ। ਤੇ ਆਪਾਂ ਪਹਿਲਾਂ ਤੋਂ ਹੀ ਇਹ ਜਿਹੜੀ ਦਵਾਈ ਆਪਾਂ ਆਪ ਘਰੇ ਹੀ ਤਿਆਰ ਕਰੀਦੀ ਆ। ਜਿਵੇਂ ਕਈ ਬਾਜ਼ਾਰ ਵਾਲੀਆਂ ਦਵਾਈਆਂ ਤੋਂ ਜਿਵੇਂ ਭਰਾ ਲੈ ਆਉਂਦੇ ਆ, ਕੋਈ ਅਮਰੂਦ ਨੂੰ ਲਾ ਕੇ ਰੱਖ ਆਉਂਦਾ ਜਾਂ ਜਿਵੇਂ ਕੋਈ ਸੇ ਨੂੰ ਲਾ ਲਿਆ ਜਾਂ ਹੋਰ ਕਾਸ਼ੇ ਨੂੰ। ਚੂਹਾ ਬੜਾ ਚਲਾਕ ਆ ਬਾਈ, ਨਾ ਤਾਂ ਉਹ ਅਮਰੂਦ ਖਾਂਦਾ ਤੇ ਨਾ ਖਾਂਦਾ ਸੇ। ਉਹਨੂੰ ਪਤਾ ਵੀ ਮੈਂ ਕਿਹੜਾ ਹਿਮਾਚਲ 'ਚ ਫਿਰਦਾ ਵੀ ਜਿਹੜਾ ਇਹ ਮੇਰੇ ਸੇ ਆਏ ਫਿਰਦੇ ਆ ਖੁੱਡ ਦੇ ਕੋਲੇ। ਤੇ ਆਪਾਂ ਅੱਜ ਉਹਦਾ ਹੱਲ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਆਪਾਂ ਇਹ ਕਣਕ ਆ ਜੀ, ਇੱਕ ਦਿਨ ਪਹਿਲਾਂ ਇਹਨੂੰ ਆਪਾਂ ਭਿਉਂ ਲੈਣਾ, ਭਿਉਂ ਕੇ ਇਹਦੀਆਂ ਬੱਕਲੀਆਂ ਬਣਾ ਲੈਣੀਆਂ ਇਸ ਤਰ੍ਹਾਂ ਬਣਾ ਕੇ ਬੱਕਲੀਆਂ ਸਵਾਰ ਕੇ ਤੇ ਸੁਕਾ ਲੈਣੀਆਂ ਜੀ। ਸੁਕਾ ਕੇ ਫਿਰ ਕੀ ਕਰਨਾ ਜੀ, ਇਹਨੂੰ ਹਲਕਾ ਜਿਹਾ ਆਪਾਂ ਸਰ੍ਹੋਂ ਦਾ ਤੇਲ ਲਾਉਣਾ, ਥੋੜ੍ਹਾ ਜਿਹਾ ਲਾਉਣਾ, ਜ਼ਿਆਦਾ ਨਹੀਂ ਲਾਉਣਾ। ਉਹ ਤੁਹਾਨੂੰ ਮੈਂ ਦੱਸਦਾ ਵੀ ਕਿੰਨਾ ਕੀ ਲਾਉਣਾ। ਮੰਨ ਕੇ ਚੱਲੋ ਵੀ ਥੋੜ੍ਹਾ ਜਿਹਾ ਬਸ ਇਹਨੂੰ ਐ ਗਿਜ ਗਿਜਾ ਜਿਹਾ ਹੀ ਕਰਨਾ ਆਪਾਂ। ਥੋੜ੍ਹਾ ਜਿਹਾ ਇਹਨੂੰ ਤੇਲ ਲਾਵਾਂਗੇ ਸਰ੍ਹੋਂ ਦਾ। ਸਰ੍ਹੋਂ ਦਾ ਤੇਲ ਲਾ ਕੇ ਜੀ ਇਹਨੂੰ ਮਲਾਂਗੇ ਇਸ ਤਰ੍ਹਾਂ ਸਵਾਰ ਕੇ ਇਹਨੂੰ ਝੱਸਾਂਗੇ ਵੀ ਇਹ ਜਿਹੜਾ ਸਰ੍ਹੋਂ ਦਾ ਤੇਲ ਆ ਸਾਰੇ ਦਾਣਿਆਂ ਨੂੰ ਐ ਮਿਕਸ ਹੋ ਜੇ। ਬਾਅਦ ਫਿਰ ਆਪਾਂ ਕੀ ਕਰਨਾ ਜੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਸਰ੍ਹੋਂ ਦਾ ਤੇਲ ਲੱਗ ਗਿਆ, ਕਣਕ ਸਾਰੀ ਆਵੇ ਕੂਲੀ ਹੋ ਗਈ ਜੀ। ਉਦੋਂ ਬਾਅਦ ਆਪਣੀ ਦਵਾਈ ਹੋਈ ਵੀ ਆ ਬੈਨ, ਮੇਰੇ ਕੋਲੇ ਤਾਂ ਪੁਰਾਣੀ ਪਈ ਆ ਜੀ, ਇਹ ਇਸੇ ਕੰਮ ਵਾਸਤੇ ਹੀ ਰੱਖੀ ਆ ਆਪਾਂ ਚੂਹਿਆਂ ਵਾਸਤੇ। ਮਿਲ ਵੀ ਜਾਂਦੀ ਆ ਜੇ ਬਾਜ਼ਾਰ ਚੋਂ ਲੈ ਲਈਏ। ਇਹ ਦਵਾਈ ਹੈਗੀ ਆ ਜੀ ਮੋਨੋ, ਬਹੁਤ ਭੈੜੀ ਦਵਾਈ ਆ ਤੇ ਇਸ ਟਾਈਮ ਜਿਹੜੀ ਇਹ ਬੈਨ ਹੋ ਚੁੱਕੀ ਆ।
ਤੇ ਆਪਾਂ ਸਿਰਫ 2 ਕਿਲੋ ਕਣਕ ਨੂੰ ਤਕਰੀਬਨ ਕੋਈ 10 ਤੋਂ 15 ਕੁ ਗ੍ਰਾਮ ਜਿਹੜੀ ਇਹ ਆਪਾਂ ਦਵਾਈ ਮੋਨੋ ਲਾਉਣੀ ਆ। ਸਮੈਲ ਬਹੁਤ ਭੈੜੀ ਆ ਬਾਈ, ਆਪਦੀ ਸੇਫਟੀ ਨਾਲ ਲਾਇਓ ਜੇ। ਇਹਦੇ 'ਚ ਬਾਈ ਆਪਾਂ ਕੋਈ ਹੋਰ ਦਵਾਈ ਨਹੀਂ ਲਾ ਸਕਦੇ, ਇਕੱਲੀ ਮੋਨੋ ਹੀ ਆ ਜਿਹੜਾ ਇਹਦਾ ਹੱਲ ਕਰੂਗੀ। ਇਸ ਤਰ੍ਹਾਂ ਬਾਈ ਜੀ ਇਹਨੂੰ ਆਪਾਂ ਜਿਹੜੀ ਦਵਾਈ ਆ ਸਾਰੀ ਸਵਾਰ ਕੇ ਇਹਨੂੰ ਝੱਸ ਲੈਣਾ ਕਣਕ ਨੂੰ ਸਾਰੀ ਨੂੰ। ਜਿੰਨੀ ਵੀ ਕਣਕ ਆਪਾਂ ਪਾਉਣੀ ਆ ਇਹ ਸਾਰੀ ਨੂੰ ਇਸ ਤਰ੍ਹਾਂ ਝੱਸ ਲਓ। ਸਾਰੀ ਦਵਾਈ ਮਿਕਸ ਹੋ ਗਈ। ਜਦੋਂ ਇਸ ਤਰ੍ਹਾਂ ਮਿਕਸ ਹੋ ਗਈ ਜੀ, ਇਹਨੂੰ 2-3 ਮਿੰਟ ਤਕਰੀਬਨ ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ, ਥੋੜ੍ਹਾ ਜਿਹਾ ਵੀ ਇਹ ਰਚ ਜੇ ਵਿੱਚ। ਤੋਂ 5-10 ਮਿੰਟ ਆਪਾਂ ਇਹਨੂੰ ਮਤਲਬ ਕਿ ਫਰੱਕਾ ਜਿਹਾ ਲੱਗ ਗਿਆ ਇਸ ਟਾਈਮ, ਜਿਹੜੀ ਦਵਾਈ ਸੀ ਆਪਣੀ ਉਹ ਵਿੱਚ ਰਚ ਗਈ ਆ। ਹੁਣ ਆਪਾਂ ਕੀ ਕਰਨਾ ਜੀ, ਥੋੜ੍ਹਾ ਜਿਹਾ ਆਟਾ ਪਾਉਣਾ, ਇਹਦੇ ਉੱਤੇ ਪਾਉਣਾ ਜੀ ਆਟਾ। ਸਵਾਰ ਕੇ ਇਹਨੂੰ ਧੂੜ ਲਓ ਆਟੇ ਨੂੰ, ਇਸ ਤਰ੍ਹਾਂ ਆਟੇ ਨੂੰ ਧੂੜ ਕੇ ਦੁਬਾਰਾ ਫੇਰ ਇਹਨੂੰ ਆਪਾਂ ਇਸ ਤਰ੍ਹਾਂ ਮਤਲਬ ਕਿ ਬਣਾਉਣਾ। ਸਾਰੀ ਜਿਹੜਾ ਆਟਾ ਹੈ ਸਾਰੇ ਦਾਣਿਆਂ ਦੇ ਨਾਲ ਚਿੰਬੜ ਜੇ। ਵਾਰ ਕੇ ਜਦੋਂ ਉਹਨੂੰ ਆਪਾਂ ਇਸ ਤਰ੍ਹਾਂ ਆਟੇ ਨੂੰ ਮਲਾਂਗੇ ਜੀ, ਸਾਰੇ ਦਾਣਿਆਂ ਨਾਲ ਆਟਾ ਲੱਗ ਗਿਆ। ਉੱਤੇ ਸਰ੍ਹੋਂ ਦਾ ਤੇਲ ਜਦੋਂ ਦੁਬਾਰਾ ਆਪਾਂ ਫੇਰ ਲਾਵਾਂਗੇ ਤਾਂ ਸਰ੍ਹੋਂ ਦੇ ਤੇਲ ਦੀ ਸਮੈਲ ਆਊਗੀ। ਉਹ ਆਪਾਂ ਦੁਬਾਰਾ ਥੋੜ੍ਹਾ ਜਿਹਾ ਤੇਲ ਫੇਰ ਸਰ੍ਹੋਂ ਦਾ ਆਪਾਂ ਇਹਨੂੰ ਝੱਸਣਾ, ਝੱਸ ਕੇ ਇਸ ਤਰ੍ਹਾਂ ਜੀ ਇਹਨੂੰ ਸਰ੍ਹੋਂ ਦਾ ਤੇਲ ਆਪਾਂ ਆਟਾ ਲਾਉਣ ਤੋਂ ਬਾਅਦ ਫੇਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਦੋ ਕੁ ਢੱਕਣ ਆਪਾਂ ਲਾਵਾਂਗੇ। ਸਵਾਰ ਕੇ ਇਹਨੂੰ ਮਲਣਾ ਜੀ ਇਸ ਤਰ੍ਹਾਂ ਵੀ ਜਿਹੜੀ ਦਵਾਈ ਦੀ ਸਮੈਲ ਆ ਜਿਹੜੀ ਉਹ ਥੱਲੇ ਥੱਲੇ ਹੀ ਰਹਿ ਜੇ ਵਿੱਚ, ਉੱਤੇ ਸਰ੍ਹੋਂ ਦੇ ਤੇਲ ਦੀ ਜਿਹੜੀ ਸਮੈਲ ਆ ਉਹ ਆਵੇ। ਉਹ ਤੁਹਾਨੂੰ ਦੱਸਦੇ ਆ ਵੀ ਕੀ ਲਾਉਣਾ, ਜਿਹਦੇ ਨਾਲ ਚੂਹੇ ਨੇ ਭੱਜ ਕੇ ਖੁੱਡ ਚੋਂ ਬਾਹਰ ਆਉਣਾ ਉਹਨੇ ਵੀ ਆਹ ਕੀ ਆ ਗਿਆ। ਇਹ ਲਾਉਣੀ ਆ ਜੀ ਆਪਾਂ ਸ਼ੱਕਰ। ਸਵਾਰ ਕੇ ਇਹਨੂੰ ਧੂੜ ਲਓ ਇਸ ਤਰ੍ਹਾਂ, ਤਕਰੀਬਨ ਕੋਈ 2 ਕਿਲੋ ਕਣਕ ਦੇ ਵਿੱਚ ਜਿਹੜੀ ਸ਼ੱਕਰ ਲਾ ਲਓ। ਸਵਾਰ ਕੇ ਸ਼ੱਕਰ ਨੂੰ ਰਲਾ ਕੇ ਜੀ ਮਿਕਸ ਕਰ ਲਓ। ਤੁਹਾਨੂੰ ਕੱਲੀ ਸ਼ੱਕਰ ਦੀ ਮਹਿਕ ਆਊਗੀ, ਦੇਖ ਸਕਦੇ ਹੋ ਸ਼ੱਕਰ ਦੀ ਮਹਿਕ ਆ ਰਹੀ ਹੈ, ਜਾਂ ਤੇਲ ਦੀ ਆ ਰਹੀ ਹੈ ਜਾਂ ਸ਼ੱਕਰ ਦੀ ਆ ਰਹੀ ਆ। ਵੀ ਜਿਹੜੀ ਦਵਾਈ ਸੀ ਉਹਦੀ ਸਮੈਲ ਆ ਜਿਹੜੀ ਉਹ ਵਿੱਚ ਰਚ ਗਈ। ਉੱਤੇ ਆਪਾਂ ਆਟਾ ਲਾਤਾ, ਆਟੇ ਤੋਂ ਬਾਅਦ ਫੇਰ ਸਰ੍ਹੋਂ ਦਾ ਤੇਲ ਲਾਤਾ, ਸਰ੍ਹੋਂ ਦੇ ਤੇਲ ਤੋਂ ਬਾਅਦ ਆਪਾਂ ਹੁਣ ਦੁਬਾਰਾ ਇਹਦੇ 'ਤੇ ਸ਼ੱਕਰ ਲਾਤੀ ਜੀ। ਇਹ ਸ਼ੱਕਰ ਨੂੰ ਵੇਖ ਕੇ ਤਾਂ ਤੁਹਾਡੇ ਸਾਹਮਣੇ ਫਿਰ ਰਿਜ਼ਲਟ ਆਊਗਾ, ਉਹ ਵੀ ਤੁਹਾਨੂੰ ਵਿਖਾਵਾਂਗੇ।
ਜਿਹੜੀ ਇਹਦੀ ਆਪਾਂ ਜੀ ਵਰਤੋਂ ਕਰਨੀ ਆ, ਹੁਣ ਆਪਾਂ ਉਹ ਦੱਸ ਦਈਏ ਵੀ ਕਿਸੇ ਹੋਰ ਜਾਨਵਰ ਦਾ ਜਾਂ ਘੁੱਗੀ ਕਬੂਤਰ ਜਾਂ ਜਿਵੇਂ ਆਪਣੇ ਹੋਰ ਜਾਨਵਰ ਆ, ਉਹਨਾਂ ਦੀ ਨਾ ਕੋਈ ਨੁਕਸਾਨ ਹੋਵੇ। ਇਹ ਜਿਹੜਾ ਆਪਾਂ ਐਟਮ ਬਣਾਈ ਆ ਚੂਹਿਆਂ ਨੂੰ ਮਾਰਨ ਵਾਸਤੇ, ਇਹ ਆਪਾਂ ਸ਼ਾਮ ਨੂੰ 5 ਵਜੇ ਤੋਂ ਬਾਅਦ ਜਿੱਥੇ ਚੂਹੇ ਦੀ ਖੁੱਡ ਆ, ਉੱਤੇ ਨਹੀਂ ਚੂਹੇ ਦੀ ਖੁੱਡ ਤੋਂ ਪਾਉਣਾ, ਤਕਰੀਬਨ ਚੂਹੇ ਦੀ ਖੁੱਡ ਤੋਂ 2 ਫੁੱਟ ਪਾਸੇ 5 5 7 7 ਦਾਣੇ, 10 10 ਦਾਣੇ ਤੁਸੀਂ ਐਂ ਖਿਲਾਰ ਦੇਣੇ ਆ। ਕਿਉਂਕਿ ਜਿਹੜਾ ਚੂਹੇ ਦਾ ਨਿਕਲਣ ਦਾ ਸਮਾਂ, ਖੁੱਡ ਚੋਂ ਨਿਕਲਣ ਦਾ ਸਮਾਂ, ਉਹ ਹੈਗਾ ਬਾਈ ਜੀ 7 ਵਜੇ ਤੋਂ ਲੈ ਕੇ ਤੇ ਰਾਤ ਨੂੰ 12 1 ਵਜੇ ਤਾਈਂ। ਬੜੀਆਂ ਧੂੜਾਂ ਪੱਟਦਾ ਉਹ, ਵੱਟਾਂ ਢਾਉਂਦਾ ਫਿਰਦਾ ਤੇ ਵੱਟਾਂ ਨਵੀਆਂ ਵੱਟਾਂ ਵੇਂਹਦਾ ਰਾਤ ਨੂੰ ਵੀ ਕਿੱਥੇ ਖੁੱਡ ਪੱਟਣੀ ਆ। ਉਹ ਫਿਰ ਜਦੋਂ ਬਾਹਰ ਨਿਕਲੂਗਾ, ਫਿਰ ਉਹਦੇ ਵਾਸਤੇ ਇਹ ਆਪਾਂ ਸਪੈਸ਼ਲ ਖੁਰਾਕ ਆ ਜਿਹੜੀ ਉਹਦੀ ਆਪਾਂ ਤਿਆਰ ਕੀਤੀ ਆ ਉਹਦੇ ਹੱਲ ਵਾਸਤੇ। ਤੇ ਇਸ ਤਰ੍ਹਾਂ ਜਿਹੜਾ ਚੂਹਾ ਜੀ ਇਹਨੂੰ ਖਾਊਗਾ। ਵਰਤ ਕੇ ਜ਼ਰੂਰ ਵੇਖਿਓ ਜੇ ਤੇ ਆਪਦੀ ਸੇਫਟੀ ਨਾਲ ਬਾਈ ਜੀ ਦਵਾਈ ਲਾਇਓ ਜੇ ਜਿਹੜੀ ਇਹ ਲਾਉਣੀ ਆ। ਇਹ ਆਪਦੇ ਹੱਥ ਹੁੱਥ ਉਦੋਂ ਬਾਅਦ ਸਵਾਰ ਕੇ ਚੰਗੀ ਤਰ੍ਹਾਂ ਧੋ ਲਓ, ਦਵਾਈ ਖਿਲਾਰ ਕੇ ਆ ਕੇ ਵੀ ਧੋ ਲਓ, ਹੁਣ ਲਾ ਕੇ ਤੇ ਇਦੋਂ ਵੀ ਧੋ, ਆਪਦੀ ਸੇਫਟੀ ਜ਼ਰੂਰ ਰੱਖਿਆ।